ਅੱਜ ਦੇ ਜਰਨਲ ਅਡੈਰ ਕੋਲ ਜਿੰਨੀ ਕੁ ਪਾਵਰ ਹੈਗੀ ਆ, ਉਹ ਪਾਵਰ ਵਰਤੂਗਾ, ਚਾਹੇ ਉਹ ਆਪਣਾ ਭਗਵੰਤ ਮਾਨ ਜੀ ਹੋਣ। ਕਾਲੇ ਪਾਣੀ ਨੂੰ ਵੇਖਦੇ ਆ, ਪਾਣੀ 'ਚ ਜ਼ਹਿਰ ਪਾਉਣੀ ਬੰਦ ਹੋਊਗੀ, ਨਾ ਇਹ ਅੱਜ ਹੋਵੇ ਨਾ ਉਹ ਕੱਲ ਹੋਵੇ, ਜਿਹਨੇ ਜਿੰਨਾ ਜ਼ੋਰ ਲਾਉਣਾ ਲਾ ਲਓ। ਬਿਜ਼ਨਸਮੈਨ ਆ ਨਾ, ਬਿਜ਼ਨਸਮੈਨਾਂ ਦੀ ਰਾਜਨੀਤੀ ਬੜੀ ਤਗੜੀ ਹੈ। ਸੁਣਿਆ ਲੱਖੇ ਸਿੰਘ ਸਿਧਾਣੇ ਦੇ ਘਰੇ ਪੁਲਿਸ ਪਹੁੰਚ ਚੁੱਕੀ ਹੈ। ਪਹੁੰਚੇ ਕਹਿੰਦੇ ਡੀਐਸਪੀ ਜਿਹੜੀ ਰੈਂਕ ਆ, ਬਹੁਤ ਸਾਰੀ ਕਹਿੰਦੇ ਪੁਲਿਸ ਪਹੁੰਚੀ ਹੈ। ਮੈਂ ਹੁਣੇ ਹੁਣੇ ਸੁੱਖ ਜਗਰਾਉਂ ਦਾ ਲਾਈਵ ਵੇਖ ਕੇ ਹਟਿਆ। ਸਭ ਤੋਂ ਵੱਡੀ ਗੱਲ ਕੀ ਆ ਕਿ ਚਲੋ ਵੇਖੋ, ਮੇਰੇ ਇਸ ਮਸਲੇ ਦੇ ਵਿੱਚ ਹਾਸਾ ਨਿਕਲੂਗਾ ਕਿ ਸਾਨੂੰ ਜਿਹੜਾ ਕਹਿ ਲਓ ਵੀ ਪੁਲਿਸ ਆ, ਚਾਹੇ ਉਹ ਕੋਈ ਹੈ ਬਾਈ, ਜਿਹੜਾ ਬਿਜ਼ਨਸਮੈਨ ਆ ਨਾ, ਬਿਜ਼ਨਸਮੈਨਾਂ ਦੀ ਰਾਜਨੀਤੀ ਬੜੀ ਤਗੜੀ ਹੈ। ਇਹ ਜਿਹੜੇ ਬਿਜ਼ਨਸਮੈਨ ਆ, ਨਾ ਸਾਨੂੰ ਅੱਜ ਜੀਣ ਜੋਗਰੇ ਛੱਡਣ ਤੇ ਨਾ ਸਾਨੂੰ ਕੱਲ ਛੱਡਣ, ਯਾਦ ਰੱਖੋ ਗੱਲ। ਔਰ ਮੈਂ ਇੱਥੇ ਗੱਲ ਆ ਜਿਹੜੀ ਉਹ ਪਾਣੀ ਦੀ ਕਰ ਰਿਹਾ। ਉਹ ਕਹਿੰਦੇ ਕਾਲੇ ਪਾਣੀ ਨੂੰ ਵੇਖਦੇ ਆ, ਪਾਣੀ 'ਚ ਜ਼ਹਿਰ ਪਾਉਣੀ ਬੰਦ ਹੋਊਗੀ, ਨਾ ਇਹ ਅੱਜ ਹੋਵੇ ਨਾ ਉਹ ਕੱਲ ਹੋਵੇ, ਜਿਹਨੇ ਜਿੰਨਾ ਜ਼ੋਰ ਲਾਉਣਾ ਲਾ ਲਓ। ਜੇ ਉੱਥੇ ਲੁਧਿਆਣੇ ਦੇ ਵਿੱਚ ਧਰਨਾ ਲੱਗੂਗਾ, ਪਹੁੰਚ ਤਾਂ ਮੇਰੇ ਵਰਗਾ ਵੀ ਜਾਊਗਾ ਉੱਥੇ, ਔਖਾ ਸੌਖਾ ਮੈਂ ਪਹੁੰਚੂਗਾ। ਗੱਲ ਕਿਸੇ ਇੱਕ ਵਿਅਕਤੀ ਦੀ ਨਹੀਂ ਗੀ, ਗੱਲ ਕਿਸੇ ਦੀ ਇਹ ਨਹੀਂ ਗੀ, ਗੱਲ ਪਾਣੀ ਦੀ ਹੈ। ਔਰ ਜਿਹੜੀ ਕੈਂਸਰ ਦੀ ਗੱਲ ਆ, ਕੈਂਸਰ ਦੇ ਨਾਲ ਸਾਡਾ ਇੱਕ ਖੁਦ ਸਕਾ ਸੰਬੰਧੀ ਇਸ ਬਿਮਾਰੀ ਦੇ ਨਾਲ ਲੜ ਰਿਹਾ। ਕਿੱਥੋਂ ਚੱਲ ਰਿਹਾ ਸਿਸਟਮ? ਪਾਣੀਆਂ ਤੋਂ ਊਰਾਂ ਪੁਰਾਂ। ਇੱਕ ਪਾਸੇ ਕੀ ਹੋ ਰਿਹਾ ਕਿ ਜੀ ਵਾਤਾਵਰਨ ਬਚਾਓ ਜੀ, ਵਾਤਾਵਰਨ ਬਚਾਓ। ਮੁੱਖ ਮੰਤਰੀ ਵੀ ਪਾ ਕੇ ਨੀਲੀ ਜੈਕਟ, ਪਾ ਕੇ ਚਿੱਟਾ ਕੁੜਤਾ ਪਜਾਮਾ, ਬੰਨ੍ਹ ਕੇ ਪੀਲੀ ਪੱਗ, ਭਾਸ਼ਣ ਦਿੰਦਾ ਮਾਈਕਾਂ ਅੱਗੇ ਖੜ ਕੇ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਔਰ ਕਿਆ ਇਹਨਾਂ ਦੀ ਐਕਟਿੰਗ ਆ! ਮੈਂ ਐਕਟਰ ਤੋਂ ਗੱਲ, ਐਕਟਿੰਗ ਛੱਡ ਦੋ, ਇਹ ਜਿਹੜੇ ਰਾਜਨੀਤਿਕ ਲੀਡਰ ਆ, ਜੇ ਕੋਈ ਕਵੇ ਵੀ ਇਹ ਕੁਝ ਕਰ ਦੂ, ਇਹ ਕੁਝ ਨਹੀਂ ਕਰ ਸਕਦੇ। ਸਭ ਤੋਂ ਵੱਡੀ ਗੱਲ ਕੀ ਆ ਕਿ ਸਾਡੇ ਜਿਹੜੇ ਲੋਕ ਆ ਉਹ ਜੀ, ਚਾਹੇ ਉਹ ਸਰਕਾਰਾਂ ਦੇ ਪ੍ਰਤੀ, ਅੰਗਰੇਜ਼ਾਂ ਦੇ ਪ੍ਰਤੀ, ਮਹਾਰਾਜਿਆਂ ਦੇ ਪ੍ਰਤੀ, ਜਿਹੜੇ ਰਾਜੇ ਮਹਾਰਾਜੇ ਹੁੰਦੇ ਸੀ ਉਹਨਾਂ ਦੇ ਪ੍ਰਤੀ ਇਹਨਾਂ ਨੇ ਆਵਾਜ਼ਾਂ ਹੀ ਨਹੀਂ ਚੱਕੀਆਂ। ਜਿਨ੍ਹਾਂ ਨੇ ਆਵਾਜ਼ਾਂ ਚੱਕੀਆਂ ਸਮੇਂ-ਸਮੇਂ ਦੇ ਵਿੱਚ, ਜਿਨ੍ਹਾਂ ਦੇ ਕੋਲ ਪਾਵਰਾਂ ਹੁੰਦੀਆਂ, ਉਹ ਉਹਨਾਂ ਦੇ ਪਾਵਰਾਂ ਤੇ ਪੂਰੇ ਪ੍ਰੈਸ਼ਰ ਪੈਂਦੇ ਆ। ਜੇ ਅੱਜ ਰਾਜ ਹੁੰਦਾ ਉਹਨਾਂ ਰਾਜਿਆਂ ਦਾ, ਮਹਾਰਾਜਿਆਂ ਦਾ, ਤਾਂ ਜਿਹੜੇ ਗੱਲ ਕਰੂਗਾ ਕੋਈ ਭਾਈ ਬਿਜ਼ਨਸਮੈਨਾਂ ਦੇ ਵਿਰੋਧੀ, ਉਹਨਾਂ ਨੂੰ ਚੱਕੀ ਦੇ ਵਿੱਚ ਨਹੀਂ, ਜਿਵੇਂ ਕਹਿੰਦੇ ਨੇ ਕੋਹਲੂ ਚ ਬੀੜ ਦੋ। ਸੁਣਦੇ ਆ ਪੁਰਾਣੀਆਂ ਕਹਾਣੀਆਂ, ਰਾਜਾ ਸਜ਼ਾ ਦੇ ਦਿੰਦਾ ਜੀ, ਇਹਦੇ ਤੇ ਆਹ ਕਰ ਦੋ ਜੀ, ਇਹਦੇ ਤੇ ਉਹ ਕਰ ਦੋ। ਜੇ ਹੁੰਦਾ ਅੰਗਰੇਜ਼ਾਂ ਦਾ ਸਮਾਂ, ਤਾਂ ਜੇ ਭਾਈ ਫਿਰ ਕੋਈ ਬਿਜ਼ਨਸਮੈਨਾਂ ਦੇ ਉਲਟ ਜਾਂਦਾ ਜਾਂ ਮਤਲਬ ਕੋਈ ਦੇਸ਼ ਦੀ ਗੱਲ ਕਰਦਾ, ਉਹ ਤਾਂ ਫਾਂਸੀ ਲਾ ਦਿੰਦੇ।
ਪਰ ਅੱਜ ਦੇ ਜਰਨਲ ਅਡੈਰ ਕੋਲ ਜਿੰਨੀ ਕੁ ਪਾਵਰ ਹੈਗੀ ਆ, ਅੱਜ ਦੇ ਜਰਨਲ ਅਡੈਰ ਕੋਲ ਜਿੰਨੀ ਕੁ ਪਾਵਰ ਹੈਗੀ ਆ, ਉਹ ਪਾਵਰ ਵਰਤੂਗਾ, ਚਾਹੇ ਉਹ ਆਪਣਾ ਭਗਵੰਤ ਮਾਨ ਜੀ ਹੋਣ, ਚਾਹੇ ਕੋਈ ਹੋਰ ਹੋਵੇ। ਰਹੀ ਗੱਲ ਕਿ ਜਿਹੜਾ ਕਹਿ ਲਓ ਕਿ ਅੱਜ ਤੱਕ ਵੀ ਕਿਸੇ ਸਰਕਾਰ ਨੂੰ, ਅੱਜ ਤੱਕ ਵੀ ਕਿਸੇ ਪੋਲੀਟੀਸ਼ੀਅਨ ਨੂੰ, ਜਿਹੜੇ ਵੀ ਇਹ ਰਾਜਨੀਤਿਕ ਲੀਡਰ ਹੋਏ ਆ, ਲੋਕਾਂ ਦੀ ਪਰਵਾਹ ਇਹਨਾਂ ਨੇ ਕੀਤੀ ਨਹੀਂ, ਨਾ ਹੀ ਇਹ ਪਰਵਾਹ ਕਰਨ।
ਲਾ ਕੁੰਡਾ ਲਾ, ਚਾਬੀ ਲਿਆ ਯਾਰ, ਚਾਬੀ।
ਤੇ ਜਿਹੜੇ ਲੋਕ ਆ ਉਹ ਦਿਮਾਗ 'ਚ ਕੀੜਾ ਪਾਈ ਫਿਰਦੇ ਆ ਕਿ ਸਾਡੀ ਕਿਤੇ ਇਹਨਾਂ ਨੂੰ ਟੈਨਸ਼ਨ ਆ। ਚਲੋ ਮੈਂ ਗੱਲ ਕਰਦਾ ਜ਼ਹਿਰੀਲੇ ਪਾਣੀ ਦੀ ਜਾਂ ਉਰਾ ਪੁਰਾਂ ਦੇ, ਇਹ ਨਾ ਅੱਜ ਬੰਦ ਹੋਵੇ ਨਾ ਕੱਲ ਬੰਦ ਹੋਵੇ, ਇਹ ਜਿੱਥੇ ਲਿਖਣਾ ਲਿਖ ਲਓ।
ਨਹੀਂ ਲਿਜਾਣਾ ਤਾਂ ਮੈਂ ਉਵੇਂ ਆ ਜਾਣਾ ਭਾਈ, ਲੀੜੇ ਲੂੜੇ ਬਦਲ ਕੇ ਮੈਂ ਬਾਹਰੋਂ ਆਇਆ ਹੁਣੇ। ਨਹੀਂ ਉਵੇਂ ਦੱਸ ਦਿਓ ਮੈਨੂੰ।
ਆਹ ਵਾਲ ਤਾਂ ਮੈਂ ਪਟਣਾ ਸੀ ਇੱਕ, ਤੇ ਆ ਇੱਥੇ ਠਹਿਰ ਜੋ ਕਿ ਵਾਲ ਆ ਲੈਂਦੇ ਕੋਈ ਨਾ ਕੋਈ, ਹੁਣ ਫਿਰ ਗੱਲ ਕਰਦਾ।
ਸੋ ਮਾੜਾ ਜਿਹਾ ਆਓ ਕਰਾਂ ਪੰਜਾਬੀ, ਉਹ ਦਿਖਾ ਦਈਏ ਭਾਈ।
ਹਾਂ, ਹੁਣ ਆ ਗਿਆ ਵਾਲ ਹੱਥ 'ਚ, ਦਿਸਦਾ ਨਹੀਂ, ਮੈਂ ਕਹਿੰਦਾ ਕੋਈ ਦੋ ਗੁੱਛਾਂ ਹੀ ਆ ਲੈਂਦੇ ਫਿਰ ਹੀ ਗੱਲ ਕਰਨੇ ਆ।
ਇਹ ਪਾਣੀ ਵਾਲੇ ਮਸਲੇ ਤੋਂ ਪਹਿਲਾਂ ਵੀ ਚੱਕਣਗੇ। ਆ ਖੜੇ ਆ ਇਹ ਸੰਗਤ ਸਾਰੀ।
ਇਸ ਗੱਲ ਨੂੰ ਤੁਸੀਂ ਮਜ਼ਾਕ 'ਚ ਨਾ ਲਓ ਜੇ।
ਲਿਆ ਬਈ ਦਰਵਾਜ਼ਾ ਖੋਲ।
ਇਹ ਦਿਸ ਜਾ ਵਾਲ, ਦਿਸ ਜਾ, ਮਾੜਾ ਮਾੜਾ ਦਿਸਦਾ ਹੋਣਾ।
ਓਏ ਮੈਂ ਫਿਰ ਤੁਹਾਡੇ ਸਾਹਮਣੇ ਹੀ ਨਹੀਂ ਸੀ ਆਉਂਦਾ, ਮੈਂ ਗੱਲ ਤਾਂ ਦੱਸਣਾ, ਲੋਕਾਂ ਨੂੰ ਵੀ ਪਤਾ ਲੱਗੇ ਯਾਰ ਵੀ ਕਾਰਨ ਕੀ ਆ।
ਆਹ ਮੇਰੇ ਹੱਥ ਕੋਈ, ਮੈਂ ਕਹਿੰਦਾ ਅੱਧਾ ਪੰਜਾਬ ਇਕੱਠਾ ਹੋ ਜੇ, ਅੱਧਾ ਪੰਜਾਬ ਇਕੱਠਾ ਹੋ ਜੇ, ਇਹਨਾਂ ਬਿਜ਼ਨਸਮੈਨਾਂ ਦਾ ਕੋਈ ਕੁਝ ਨਹੀਂ ਕਰ ਸਕਦਾ।
ਐਂ ਤਾਂ ਫਿਰ ਤਿੰਨ ਦਸੰਬਰ ਨੂੰ ਬਾਈ ਪਾਣੀ ਵਾਲਾ ਮਸਲਾ ਮੈਨੂੰ ਤਾਂ ਨਿਕਲਣ ਹੀ ਨਹੀਂ ਦੇਣਾ ਫਿਰ।
ਜਿਹੜੇ ਕਹਿੰਦੇ ਆ ਪਾਣੀ ਬਚਾ ਲਓ ਜੀ, ਪਾਣੀ ਜ਼ਹਿਰੀਲਾ ਹੋ ਗਿਆ ਜੀ, ਉਹ ਜ਼ਹਿਰ ਲੋਕਾਂ ਨੂੰ ਪਿਆ ਸਕਦੇ ਆ, ਪਰ ਇਹ ਕੰਮ ਨਹੀਂ ਹੋ ਸਕਦਾ, ਬੰਦ ਨਹੀਂ ਹੋ ਸਕਦਾ ਇਹ ਕੰਮ।
ਆ ਜਾ।
ਤੈਨੂੰ ਲੈ ਕੇ ਜਾਵਾਂਗੇ ਅਸੀਂ।
ਉਹ ਭੋਲਿਓ ਪੰਛੀਓ, ਜਿਹੜੇ ਵਾਤਾਵਰਨ ਨੂੰ ਦੂਸ਼ਿਤ ਕਰਨ ਵਾਲੇ ਪਟਾਕੇ,
ਨਹੀਂ ਨਹੀਂ ਕੋਈ ਨਹੀਂ, ਆਪਾਂ ਮਾੜਾ ਜਿਹਾ ਲੋਕਾਂ ਨੂੰ ਵੀ ਦੱਸ ਦੇ ਨਾ, ਤੁਸੀਂ ਤਾਂ ਆਪਣਾ ਵਾਹ ਆਪਣਾ ਵਾਹ ਪੈਂਦਾ ਰਹਿਣਾ, ਕਿਉਂਕਿ ਤੁਸੀਂ ਹਾਂ
ਆ ਮੈਂ ਤੁਹਾਨੂੰ ਦੱਸ ਦੇਣਾ ਗੱਲ, ਆ ਜਾ।
ਜਿਹੜੇ ਵਾਤਾਵਰਨ ਨੂੰ
ਕੱਟ ਦੇ, ਕੱਟ ਦੇ, ਮੈਂ ਮੈਂ
ਨਹੀਂ ਨਹੀਂ ਕੋਈ ਨਹੀਂ, ਚੱਲੀ ਜਾਣ ਦੇ ਬਾਈ, ਚੱਲੀ ਜਾਣ ਦੇ।
ਖਰਾਬ ਕਰਨ ਵਾਲੇ ਪਟਾਕੇ
ਆ ਫੜੀ ਬਾਈ,
ਕਰੋੜਾਂ ਅਰਬਾਂ ਰੁਪਈਆਂ ਦੀਆਂ ਫੈਕਟਰੀਆਂ ਲਾ ਕੇ
ਨਹੀਂ ਖੜ ਜਾ ਯਾਰ, ਗੰਨ ਮੈਨੂੰ ਕੋਈ ਗੱਲ
ਖੜ ਜਾਓ ਬਾਈ, ਖੜ ਜਾਓ, ਖੜ ਜਾਓ, ਖੜ ਜਾਓ, ਖੜ ਜਾਓ ਬਾਈ।
ਉਹ ਸ਼ਰੇਆਮ ਵੇਚ ਸਕਦੇ ਆ ਤੇ ਤੁਹਾਡੇ ਵਾਤਾਵਰਨ ਦੀ ਐਸੀ ਕੀ ਤੈਸੀ ਕਰ ਸਕਦੇ ਆ।
ਆ ਪੰਜਾਬ ਪੁਲਿਸ ਆਈ ਆ ਜੀ, ਦੇਖਦੇ ਆ, ਕਹਿੰਦੇ ਤਾਂ ਗੱਲਬਾਤ ਹੀ ਆ ਫਿਰ, ਬਾਕੀ ਪਤਾ ਨਹੀਂ ਲੈ ਕੇ ਲੈ ਕੇ ਜਾਂਦੇ ਜਾਂ ਕੀ ਕਰਦੇ ਆ।
ਇਹ ਮੈਂ ਮਾਫੀ ਚਾਹੁੰਦਾ, ਇਹ ਗੱਲ ਮੈਂ ਕਹਿਣ ਲੱਗਿਆ, ਵਾਤਾਵਰਨ ਦੀ ਐਸੀ ਕੀ ਤੈਸੀ ਹੁੰਦੀ ਪਟਾਕਿਆਂ ਨਾਲ।
ਆ ਇੱਥੇ ਇੱਥੋਂ ਫੜ ਕੇ ਰੱਖੀ ਮੈਨੂੰ।
ਉੱਥੇ ਕੋਈ ਨਹੀਂ ਬੋਲਦਾ, ਉੱਥੇ ਕੋਈ ਪੁਲਿਸ ਨਹੀਂ ਜਾਊਗੀ, ਉੱਥੇ ਕਿਸੇ ਨੇ ਨਹੀਂ ਜਾਣਾ। ਪਰ ਜਦੋਂ ਕੋਈ ਗੱਲ, ਜੇਕਰ ਵਾਤਾਵਰਨ ਵੇਖੋ ਤਾਂ ਗੱਲਾਂ ਚੱਲੀ ਜਾਂਦੀਆਂ, ਜੇਕਰ ਤੁਸੀਂ ਬੱਚੀ ਨੂੰ ਪੇਟ 'ਚ ਮਾਰੋਗੇ ਤੁਹਾਡੇ ਨੂੰ ਸਜ਼ਾ, ਤੁਹਾਨੂੰ ਜੁਰਮਾਨੇ ਆ। ਉਹੀ ਬੱਚੀਆਂ ਨੂੰ ਜਦੋਂ ਬਾਹਰ ਆਉਂਦੀਆਂ, ਜਨਮ ਲੈਂਦੀਆਂ, ਛੋਟੀਆਂ ਛੋਟੀਆਂ ਬੱਚੀਆਂ ਦੇ ਨਾਲ ਬਲਾਤਕਾਰ ਹੋ ਜਾਂਦੇ ਆ, ਸਰਕਾਰ ਉਹਨੂੰ ਪੁੱਛਦੀ ਕੋਈ ਨਹੀਂ। ਇਹ ਛੱਡੋ ਜੀ ਇਹ ਗੱਲ। ਪਾਣੀ ਜਿਹੜੇ ਲੋਕ ਪੀ ਰਹੇ ਆ ਉਹ ਟੈਨਸ਼ਨ ਨਹੀਂ ਲੈ ਰਹੇ, ਜਿਹੜੇ ਲੋਕ ਪਾਣੀ ਪੀਂਦੇ ਆ, ਨਹਾਉਂਦੇ ਆ, ਉਹਨਾਂ ਨੂੰ ਕੋਈ ਟੈਨਸ਼ਨ ਨਹੀਂ।
ਆਪਾਂ ਨਸ਼ੇ ਦੀ ਟੈਨਸ਼ਨ ਲੈਨੇ ਆ, ਆਪਾਂ ਹਰ ਚੀਜ਼ ਦੀ ਟੈਨਸ਼ਨ ਲੈਨੇ ਆ। ਜਿਨ੍ਹਾਂ ਦੇ ਧੀਆਂ ਪੁੱਤ ਨਸ਼ਾ ਪੀਂਦੇ ਆ, ਉਹ ਟੈਨਸ਼ਨ ਨਹੀਂ ਲੈਂਦੇ। ਜਿਹੜੇ ਹਲਕਿਆਂ ਦੇ ਐਮਐਲਏ, ਉਹ ਟੈਨਸ਼ਨ ਨਹੀਂ ਲੈਂਦੇ, ਉਹਨਾਂ ਨੇ ਟੈਨਸ਼ਨ ਕਾਹਦੀ ਲੈਣੀ ਆ? ਸੱਟੇ ਬੰਦ ਹੋ ਗਏ, ਬਿਜ਼ਨਸਮੈਨ ਕੀ ਬੰਦ ਹੋਊਗੀ? ਸੱਟੇ ਬੰਦ ਹੋ ਗਏ ਦੇਸ਼ ਦੇ ਵਿੱਚੋਂ। ਸੱਟੇ ਪੰਜਾਬ 'ਚ ਸ਼ਰੇਆਮ ਚੱਲ ਰਹੇ ਆ। ਸੱਟਾ ਕਿੰਨੀ ਆਈ ਹੈ, ਮੈਂ ਤੁਹਾਨੂੰ ਹੁਣ ਇੱਥੇ ਕੱਢ ਕੇ ਵਿਖਾ ਦਿੰਦਾ ਆਇਆ ਕਿੰਨਾ ਹੋਊਗਾ। ਮੇਰੇ ਕੋਲ ਫੋਨ ਇਹ ਹੈਗਾ ਆ, ਕਿੱਧਰ ਗਿਆ ਫੋਨ? ਅੱਜ ਸੱਟਾ ਪੁੱਛ ਲਓ ਤੁਸੀਂ, ਅੱਜ ਤਰੀਕ ਕਿੰਨੀ ਆ? ਇੱਕੀ ਨਵੰਬਰ। ਇੱਕੀ ਨਵੰਬਰ ਆ ਤੇ ਸੱਟਾ ਵੇਖ ਸਕਦੇ ਆ। ਅੱਜ ਗੂਗਲ ਤੇ ਸ਼ੋਅ ਦੇ ਗਿਆ ਉਹਨਾਂ, ਫਲਾਨਾ ਆਇਆ ਇੱਕੀ ਨਵੰਬਰ ਨੂੰ ਗਿਆਰਾਂ ਵਜੇ ਵਾਲੀ ਆਵਾਜ਼, ਸੱਤ ਵਜੇ ਵਾਲੀ ਆਵਾਜ਼, ਅੱਠ ਵਜੇ ਵਾਲੀ ਆਵਾਜ਼, ਰਾਤ ਦੇ ਨੌਂ ਵਜੇ ਵਾਲੀ ਆਵਾਜ਼, ਗਿਆਰਾਂ ਵਜੇ ਵਾਲੀ ਜਿਹਨੂੰ ਗਲੀ ਪਤਾ ਨਹੀਂ ਕਹਿੰਦੇ ਆ, ਤੇ ਸੁਬਾਹ ਵਾਲੀ ਦਿਸਾਵਰ। ਇਹਦੇ ਇਹ ਪੰਜਾਬ ਦੇ ਵਿੱਚ ਸ਼ਰੇਆਮ ਸੱਟਾ ਚੱਲ ਰਿਹਾ, ਬੰਦ ਹੋ ਗਿਆ। ਐਵੇਂ ਆਪਾਂ ਇਹ ਜਿਹੜੇ ਮੰਤਰੀ ਸ਼ੰਤਰੀ ਆ ਨਾ, ਜਿਹੜੇ ਮੰਤਰੀ, ਇਹਨਾਂ ਨੂੰ ਕੋਈ ਲੋਕਾਂ ਦੀ ਪਰਵਾਹ ਨਹੀਂ, ਨਾ ਇਹਨਾਂ ਨੂੰ ਅੱਜ ਪਰਵਾਹ ਨਾ ਕੱਲ ਪਰਵਾਹ। ਚਿੱਟਾ ਨਹੀਂ ਬੰਦ ਹੋ ਸਕਦਾ ਕਿਉਂਕਿ ਇਹਨਾਂ ਨੂੰ ਪਤਾ ਨਹੀਂ ਕੌਣ ਵੇਚਦਾ, ਕੌਣ ਕਰ ਰਿਹਾ। ਸਿਗਰਟਾਂ ਦੀ ਮਸ਼ਹੂਰੀ ਆਉਂਦੀ ਆ, ਸਿਗਰਟਾਂ ਦੁਕਾਨਾਂ ਤੇ ਹੁੰਦੀਆਂ, ਸਿਗਰਟਾਂ ਦੀ ਫੈਕਟਰੀ ਹੁੰਦੀ ਆ, ਉਹ ਬੰਦ ਕਰਾਤੀ? ਨਹੀਂ ਕਰਾਈ। ਕੈਂਸਰ ਤਾਂ ਉਹਦੇ ਨਾਲ ਵੀ ਹੁੰਦਾ। ਫੇਰ ਜੇ ਤੁਸੀਂ ਦੂਜੇ ਪਾਸੇ ਜਾਓ, ਪਾਣੀ ਦੇ ਨਾਲ ਜਿਹੜਾ ਕਹ ਲਓ ਪਾਣੀ ਖਰਾਬ ਹੋ ਰਿਹਾ, ਤੁਸੀਂ ਕਹਿ ਰਹੇ ਆ, ਇਹ ਪਾਣੀ ਬਈ ਖਰਾਬ ਇੱਕ ਵਾਰੀ ਨਹੀਂ ਪੰਜਾਹ ਵਾਰੀ ਹੋ ਜੇ, ਧਰਨੇ ਲੱਗ ਜਾਣਗੇ ਲੁਧਿਆਣੇ ਦੇ ਵਿੱਚ, ਪਰ ਪਾਣੀ ਬੰਦ ਨਹੀਂ ਹੁੰਦਾ। ਜੇਕਰ ਜੀਰੇ ਵਾਲੀ ਫੈਕਟਰੀ ਬੰਦ ਨਹੀਂ ਨਾ ਹੋ ਸਕੀ ਤੇ ਬੰਦ ਉਹ ਵੀ ਨਹੀਂ ਹੁੰਦਾ। ਇਹ ਮੈਂ ਕੋਈ ਪੱਖ ਨਹੀਂ ਲੈ ਰਿਹਾ, ਮੈਨੂੰ ਪਤਾ ਉਹਨਾਂ ਦਾ। ਸਾਡੇ ਕੋਲ ਜੇ ਕੋਈ ਕਹਿੰਦਾ ਨਾ ਅਸੀਂ ਪੰਜਾਬ ਨੂੰ ਬਚਾ ਲਾਂਗੇ, ਪੰਜਾਬ ਦੇ ਪੱਲੇ ਵੀਰੋ ਕੱਖ ਨਹੀਂ। ਅਫਸਰਸ਼ਾਹੀ, ਪੰਜਾਬ ਦੇ ਮੰਤਰੀ, ਪਿੰਡਾਂ ਦੇ ਲੀਡਰ, ਮੈਂਬਰ, ਸਰਪੰਚ, ਪੱਚੀ ਪਿੰਡਾਂ ਦੇ ਪ੍ਰਧਾਨ, ਜ਼ਿਲ੍ਹਾ ਪ੍ਰਧਾਨ, ਐਮਐਲਏ, ਐਮਪੀ, ਮੈਨੂੰ ਇੱਕ ਵੀ ਇਹਨਾਂ ਚੋਂ ਲੱਭ ਕੇ ਵਿਖਾਓ ਜਿਹੜੇ ਪੰਜਾਬ ਦੀ ਬੋਲੀ ਬੋਲਦੇ ਆ, ਇੱਕ ਵੀ। ਬਾਕੀ ਗੱਲਾਂ ਬਾਅਦ ਦੀਆਂ ਰਹਿਣਗੀਆਂ। ਇੱਕ ਵੀ ਬੰਦਾ। ਪੁੱਤ ਤੁਹਾਡੇ ਬਾਹਰ ਚੱਲੇ ਜਾਣਗੇ, ਕੋਈ ਨਹੀਂ ਰੋਕ ਸਕਦਾ। ਟੀਚਰਾਂ ਦੇ ਲਾਠੀ ਚਾਰਜ, ਉਹ ਡੇਲੀ ਰੀਚਾਰਜ ਕਰਦੇ ਉਹਨਾਂ ਦਾ ਲਾਠੀਆਂ ਨਾਲ, ਤੇ ਗਾਂਹ ਨੂੰ ਕਿਸੇ ਨੇ ਟੀਚਰ ਨਹੀਂ ਬਣਨਾ, ਸਿਆਸਤ ਸਮਝੋ। ਤੇ ਜਿਹੜੇ ਗਰੀਬ ਬੱਚੇ ਆ ਉਹ ਸਕੂਲੇ ਕਿਹਦੇ ਕੋਲ ਜਾ ਕੇ ਪੜ੍ਹਨਗੇ? ਕੰਧਾਂ ਤੋਂ। ਬੜੀ ਤਗੜੀ ਰਾਜਨੀਤੀ ਆ ਵੀਰੋ, ਇਹ ਸਮਝਣੀ ਪੈਣੀ ਆ। ਮੈਂ ਫਿਰ ਵੀ ਆਹਣਾ ਕਿ ਲੱਖੇ ਸਿਧਾਣੇ ਹੋਰੀਂ ਘੜੇ ਦੀ ਮੱਛੀ ਆ, ਵਿਸ਼ਵਦੀਪ ਵਰਗੇ ਘੜੇ ਦੀ ਮੱਛੀ ਆ, ਸੁੱਖ ਜਗਰਾਉਂ ਵਰਗੇ ਘੜੇ ਦੀ ਮੱਛੀ ਆ, ਜਾਂ ਜਿਹੜਾ ਵੀ ਕੌਮ ਦੀ, ਚਾਹੇ ਉਹ ਆਪਣੇ ਦਵਿੰਦਰ ਸਿੰਘ ਖਾਲਸਾ, ਚਾਹੇ ਕੋਈ ਵੀ, ਇਹ ਸਭ ਘੜੇ ਦੀਆਂ ਮੱਛੀਆਂ। ਜਿਹੜਾ ਸਰਕਾਰ ਦੇ ਉਲਟ, ਕਿਉਂਕਿ ਘੜੇ ਦੀ ਮੱਛੀ ਆ ਨਾ ਜਿਹੜੀ, ਇਹ ਚੱਕ ਲੈਂਦੇ ਨਾਲ ਦੀ ਨਾਲ। ਇਹ ਕਹਿੰਦੇ ਆ ਕਿ ਸਾਡੇ ਪਰਦੇ ਨਾ ਜ਼ਾਹਰ ਕਰੋ। ਮੀਡੀਆ ਵੀ ਘੜੇ ਦੀ ਮੱਛੀ ਬਣ ਗਈ, ਕਿੰਨਾਂ ਦੇ ਚੈਨਲ ਚੱਕਤੇ ਇਹਨਾਂ ਨੇ, ਤੜਕ ਕੇ ਖਾਂਦੇ ਅਗਲੇ ਬੜੇ ਆਰਾਮ ਨਾਲ। ਤੇ ਲੂਣ ਕਿਹੜੇ ਲਾਉਂਦੇ ਆ? ਲੂਣ ਕਿਹੜੇ ਲਾਉਂਦੇ ਆ? ਜਿਹੜੇ ਪਿੰਡਾਂ ਦੇ ਲੀਡਰ ਹੁੰਦੇ ਆ। ਮਿਰਚਾਂ ਕੌਣ ਲਾਉਂਦੇ ਆ? ਜਿਹੜੇ ਹਲਕੇ ਦੇ ਲੀਡਰ ਹੁੰਦੇ ਆ। ਕਿਉਂ ਨਾ ਲਾਉਣਗੇ? ਲਾਉਣਗੇ, ਜਦੋਂ ਬਿਜ਼ਨਸ ਖਰਾਬ ਹੋਣਗੇ ਉਦੋਂ ਲਾਉਣਗੇ। ਮੱਥੇ ਕਿੰਨਾਂ ਨਾਲ ਮਾਰਦੇ ਫਿਰਦੇ ਆ? ਉਹਨਾਂ ਲੋਕਾਂ ਨਾਲ ਮੱਥੇ ਮਾਰਦੇ ਫਿਰਦੇ ਆ ਜਿਹੜੇ ਆਪਦੇ ਆਪ ਨੂੰ ਗੁਰੂਆਂ ਦੀ ਔਲਾਦ ਕਹਿੰਦੇ ਆ, ਜਿਹੜੇ ਆਪਦੇ ਆਪ ਨੂੰ ਗੁਰੂਆਂ ਦੀ ਧਰਤੀ ਤੋਂ ਪੈਦਾ ਹੋਏ ਕਹਿੰਦੇ ਆ, ਗੁਰੂਆਂ ਦੀ ਔਲਾਦ ਕਹਿੰਦੇ ਆ। ਮੈਂ ਮਾਫੀ ਚਾਹੁੰਦਾ ਇਸ ਟਾਈਮ ਗੱਲ ਕਰਨ ਲੱਗਿਆ। ਉਹਨਾਂ ਵਾਸਤੇ ਲੜਾਈਆਂ ਲੜਨੀਆਂ ਤੇ ਗੁਰੂ ਦੇ ਬੱਚੇ ਹੀਰੇ ਮੋਤੀਆਂ ਤੇ ਨਹੀਂ ਵਿਕੇ ਸੀ। ਸਭ ਤੋਂ ਵੱਡੀ ਗੱਲ ਇਹ ਆ, ਮਾਫੀ ਚਾਹੁੰਦਾ ਜੀ ਜੇਕਰ ਮੈਂ ਕੋਈ ਗੱਲ ਗਲਤ ਕਰ ਰਿਹਾ ਹਾਂ। ਉਹ ਸ਼ਹੀਦ ਹੋਣਾ ਉਹਨਾਂ ਨੇ ਸਹੀ ਸਮਝਿਆ। ਇੱਥੇ ਕੀ ਹੁੰਦਾ? ਇੱਥੇ ਹਜ਼ਾਰ ਰੁਪਈਆ ਮਹੀਨੇ ਦਾ ਰੌਲਾ ਪਿਆ ਖੜਾ, ਸਾਡਾ ਹਜ਼ਾਰ ਰੁਪਈਆ ਨਹੀਂ ਹੈ ਤੇ ਪਾਣੀ ਦੀ ਗੱਲ ਤਾਂ ਦੂਰ ਰਹਿ ਗਈ। ਸਰਪੰਚੀ ਦੇ ਇਲੈਕਸ਼ਨ ਜਿਹੜੇ ਪਿੰਡਾਂ ਦੇ ਵਿਕਾਸ ਵਾਸਤੇ ਲੱਖਾਂ ਰੁਪਈਆ, ਦੋ ਦੋ ਕਰੋੜ ਰੁਪਈਆ ਲਾ ਕੇ ਸਰਪੰਚੀਆਂ ਲਈਆਂ ਤੇ ਭਾਲਦੇ ਕੀ ਆ? ਕਿਹੜੇ ਲੋਕਾਂ ਨੂੰ ਕਹਿੰਦੇ ਵੀ ਆਪਾਂ ਪੰਜਾਬ ਬਚਾ ਲਈਏ? ਜਿਨ੍ਹਾਂ ਨੇ ਪੰਜਾਬ ਨੂੰ ਖਤਮ ਕਰਨ ਦੇ ਵਿੱਚ ਹਿੱਸਾ ਪਾਇਆ, ਇਹ ਬਈ ਬਚਣਾ ਨਹੀਂ। ਸਾਡੇ ਦਾਦੇ ਪੜਦਾਦਿਆਂ ਨੇ ਸਾਡੇ ਪਿਓਾਂ ਦਾ ਬੇੜਾ ਬਹਾਤਾ ਸੀ, ਸਾਡੇ ਪਿਓਾਂ ਨੇ ਬੇੜਾ ਸਾਡਾ ਬਿਠਾਤਾ ਸੀ, ਤੇ ਅੱਜ ਅਸੀਂ ਬੇੜਾ ਬਿਠਾਉਣ ਤੇ ਲੱਗੇ ਹੋਏ ਆ, ਤੇ ਬੇੜੇ ਅੱਜ ਅਸੀਂ ਬਿਠਾਈ ਜਾਂਦੇ ਆ।
ਤੇ ਅਸੀਂ ਪੰਜਾਬ ਨੂੰ ਬਚਾਉਣ ਦੇ ਵਿੱਚ ਕਦੇ ਅੱਗੇ ਨਹੀਂ ਆ ਸਕਦੇ। ਯੋਗਦਾਨ ਪਾ ਲਓ, ਪਰ ਬਚਾਇਆ ਨਹੀਂ ਜਾਣਾ। ਬਾਹਲੀ ਤਾਂ ਕੀ ਗੱਲ ਆ, ਮੈਂ ਕਹਿੰਦਾ ਸਾਡੇ ਤੋਂ ਉਹ ਪਾਣੀ ਨਹੀਂ ਸਹੀ ਕਰਾਇਆ ਜਾਣਾ। ਅੱਜ ਨਹੀਂ ਪਏ ਉਹ ਬੁੱਢੇ ਦਰਿਆ ਦੇ ਸੇਵਨ ਵਾਲਾ ਕਹਿ ਲਓ ਉਹਨੂੰ, ਬੁੱਢਾ ਨਾਲਾ ਕਹਿ ਲਓ, ਇੰਨੀ ਮੁੰਨੀ ਬਦਨਾਮ ਨਹੀਂ ਜਿੰਨਾ ਉਹ ਬੁੱਢਾ ਨਾਲਾ ਬਦਨਾਮ ਕਰਤਾ। ਕੀ ਕੀ ਨਾਮ ਉਹਦੇ, ਮਸਲੇ ਕਿੰਨੇ ਲੋਕਾਂ ਨੇ ਚੱਕੇ, ਟੀਟੂ ਬਾਣੀਆਂ ਨੇ ਚੱਕੇ, ਪਰ ਲੋਕਾਂ ਨੇ ਮਜ਼ਾਕ 'ਚ ਲੈ ਲਿਆ। ਲੁਧਿਆਣੇ ਦਾ ਜਿਹੜਾ ਇਸ ਟਾਈਮ ਐਮਪੀ ਹੈ, ਕਿੱਧਰ ਫਿਰਦਾ ਉਹ? ਉਹਨੂੰ ਕਹੋ ਇਹਨਾਂ ਗੁੰਗੇ ਬੋਲੇ ਐਮਐਲਏਆਂ ਨੂੰ। ਪਰ ਮੈਂ ਮਾਫੀ ਚਾਹੁੰਦਾ ਇਸ ਟਾਈਮ ਗੱਲ ਕਹਿਣ ਲੱਗਿਆ, ਅਸੀਂ ਘਾਹ, ਅਸੀਂ ਹਰਾ ਤੱਲਾ, ਘਾਹ ਹਰਾ ਹੋ ਜਾਂਦਾ, ਪਰ ਮੁੱਛਣ ਵਾਲੇ ਜਾਨਵਰ ਇੱਕ ਵਾਰੀ ਢਿੱਡ ਭਰਦੇ ਆ। ਮੈਂ ਫਿਰ ਤੋਂ ਕਹਿਣਾ, ਘੋੜੇ ਗਧਿਆਂ ਨੂੰ ਫਰਕ ਪਊਗਾ, ਅਸੀਂ ਉਹ ਘਾਹ ਜਿਹੜੇ ਫਿਰ ਤੋਂ ਹਰੇ ਹੋ ਜਾਵਾਂਗੇ। ਭੁੱਖਾ ਤਾਂ ਗਧਾ ਮਰਦਾ, ਭੁੱਖਾ ਤਾਂ ਘੋੜਾ ਮਰਦਾ, ਹਰਾ ਤਾਂ ਫਿਰ ਹਰਾ ਹੀ ਹੋ ਜਾਂਦਾ ਇੱਕ ਬਾਰਿਸ਼ ਨਾਲ। ਅਸੀਂ ਪੰਜਾਬੀ ਹਾਂ, ਅਸੀਂ ਹਰੇ ਹੋ ਜਾਵਾਂਗੇ। ਅਸੀਂ ਪੰਜਾਬੀ ਹਾਂ, ਅਸੀਂ ਫਿਰ ਤੋਂ ਘਾਹ ਉਹੀ ਹਰੇ ਹੋ ਜਾਵਾਂਗੇ। ਪਰ ਭੁੱਖੇ ਕੌਣ ਮਰਨਗੇ? ਕੜਛੀਆਂ, ਗਧੇ, ਘੋੜੇ। ਮੈਂ ਮਾਫੀ ਚਾਹੁੰਦਾ, ਮੈਂ ਕੋਈ ਗੱਲ ਗਲਤ ਨਹੀਂ ਕਰ ਰਿਹਾ, ਉਦਾਹਰਨ ਇੱਕ। ਸਾਡੇ ਹਾਲ ਬੁਰੇ ਹੋਣੇ ਆ। ਸਾਨੂੰ ਬਗਾਨਿਆਂ ਨੇ ਨਹੀਂ ਮਾਰਿਆ, ਸਾਨੂੰ ਆਪਦੇ ਮਾਰੀ ਜਾਂਦੇ ਆ। ਬਾਈ, ਉਹਨਾਂ ਨੂੰ ਤੁਸੀਂ ਨਹੀਂ ਚਾਹੀਦੇ ਹੋ ਪੰਜਾਬ ਦੇ ਲੋਕੋ, ਤੁਹਾਡੀ ਕੋਈ ਕਦਰ ਨਹੀਂ ਕਰਦੇ ਉਹ। ਜੇ ਤੁਹਾਡੀ ਕਦਰ ਕਰਦੇ ਹੁੰਦੇ, ਆਪ ਉਹ ਗੱਡੀਆਂ 'ਚ, ਅਰਬਾਂ ਦੀਆਂ ਗੱਡੀਆਂ 'ਚ, ਕਰੋੜਾਂ ਦੀਆਂ ਗੱਡੀਆਂ 'ਚ ਨਾ ਘੁੰਮਦੇ। ਤੁਹਾਡੀ ਉਹ ਪਰਵਾਹ ਕਰਦੇ ਹੁੰਦੇ, ਆਪ ਵੰਨ ਸਵੰਨੇ ਖਾਣੇ ਨਾ ਖਾਂਦੇ ਹੁੰਦੇ। ਜੇਕਰ ਤੁਹਾਡੀ ਪਰਵਾਹ ਕਰਦੇ ਹੁੰਦੇ, ਤੁਹਾਡੇ ਬੱਚੇ ਬਾਹਰ ਨਾ ਘੱਲੇ ਹੁੰਦੇ। ਜੇ ਤੁਹਾਡੀ ਪਰਵਾਹ ਕਰਦੇ ਹੁੰਦੇ, ਤੁਹਾਡੇ ਬਿਨਾਂ ਇਲਾਜ ਤੋਂ ਘਰ ਦੇ ਜੀ ਸ਼ਮਸ਼ਾਨ ਘਾਟ ਨਾ ਗਏ ਹੁੰਦੇ। ਜੇ ਤੁਹਾਡੀ ਪਰਵਾਹ ਕਰਦੇ ਹੁੰਦੇ, ਤੁਹਾਡੇ ਘਰਾਂ ਦੇ ਵਿੱਚ ਨਸ਼ੇ ਸ਼ਰੇਆਮ ਨਾ ਹੁੰਦੇ। ਤੁਹਾਡੀ ਜੇ ਉਹ ਪਰਵਾਹ ਕਰਦੇ, ਤੁਹਾਡੇ ਖਾਣੇ ਦਾਣੇ ਗੰਦੇ ਪਿੱਲੇ ਨਾ ਹੁੰਦੇ। ਜੇ ਉਹ ਤੁਹਾਡੀ ਪਰਵਾਹ ਕਰਦੇ, ਤੁਹਾਡੇ ਘਰ ਤੰਗੀਆਂ ਨਾਲ ਨਾ ਭਰੇ ਹੁੰਦੇ, ਤੁਹਾਡੇ ਬੱਚੇ ਰੁਜ਼ਗਾਰ ਤੋਂ, ਸਿੱਖਿਆ ਤੋਂ ਵਾਂਝੇ ਨਾ ਰਹੇ ਹੁੰਦੇ। ਤੁਹਾਡੇ ਨਾਲ ਆਪਣੇ ਨਾਲ ਬਹੁਤ ਮਾੜੀ ਹੋ ਰਹੀ ਆ, ਸ਼ੁਰੂਆਤ ਆ।
ਹੁਣ ਆ ਜਿਮਨੀ ਚੋਣਾਂ ਹੋਈਆਂ ਚਾਰ, ਜ਼ੋਰ ਤੁਸੀਂ ਲਾ ਲਿਆ, ਸੂਵੇ ਭੇੜ ਤੇ ਤਿੰਗੇ ਛੱਤਰਾ। ਇਲੈਕਸ਼ਨ ਕਿਸੇ ਨੇ ਲੜਨਾ ਹੀ, ਘਰੇ ਬੈਠੇ ਤਿੰਗੀ ਗਏ, ਵੇਖ ਵੇਖ ਵੀਡੀਓ ਕਰੀ ਗਏ, ਤਿੰਗੀ ਗਏ ਤੁਸੀਂ, ਬੜਾ ਤਿੰਗੇ। ਨਹੀਂ ਅੰਮ੍ਰਿਤਾ ਵੜਿੰਗ ਜਿੱਤ, ਅੰਮ੍ਰਿਤਾ ਨਹੀਂ, ਐਂ ਕਰੀ ਗਏ। ਕੋਈ ਕਹਿੰਦਾ ਡਿੰਪੀ ਢਿੱਲੋਂ ਜਿੱਤੂ, ਕੋਈ ਕਰੇ ਰੰਧਾਵਾ ਜਿੱਤੂ, ਤਿੰਗੀ ਗਏ ਘਰੇ ਬੈਠੇ, ਸੂਵੇ ਭੇੜ ਤੇ ਤਿੰਗੇ ਛੱਤਰਾ। ਜਿਨ੍ਹਾਂ ਨੇ ਜਿੱਤਣਾ ਉਹਨਾਂ ਦੀ ਤਨਖਾਹ ਲੱਗਣੀ ਆ, ਹਾਰਨ ਤੋਂ ਬਾਅਦ ਪੈਨਸ਼ਨ ਲੱਗਣੀ ਆ। ਤੁਸੀਂ ਤਿੰਗੀ ਜਾਓ ਘਰੇ ਬੈਠੇ। ਉਹਨਾਂ ਦੇ ਛੋਟੇ ਛੋਟੇ ਬੱਚੇ ਤੁਹਾਡੇ ਜਵਾਕਾਂ ਨੂੰ, ਤੁਹਾਡੇ ਬੁੜਿਆਂ ਨੂੰ ਸਮਝਾਈ ਜਾਂਦੇ ਉਹ। ਉਹਨਾਂ ਦੇ ਛੋਟੇ ਛੋਟੇ ਜਿਹੜੇ ਨਲੀਆਂ ਪੂੰਝਣ ਜੋਗਰੇ ਨਹੀਂ ਹੋਏ, ਤੁਹਾਡੇ ਬਜ਼ੁਰਗਾਂ ਨੂੰ, ਸੱਤਰ ਸੱਤਰ ਸਾਲ ਦੇ ਬਜ਼ੁਰਗਾਂ ਨੂੰ ਸਮਝਾਈ ਜਾਂਦੇ ਆ ਉਹ, ਤੇ ਤੁਹਾਡੇ ਬਜ਼ੁਰਗ ਤੁਹਾਡੇ ਜਵਾਕਾਂ ਨੂੰ ਨਹੀਂ ਸਮਝਾ ਸਕਦੇ। ਸਮਝੋ ਭਰਾਵੋ, ਤੁਹਾਡੇ ਤੇ ਰਾਜ ਆ ਰਾਜੇ ਮਹਾਰਾਜਿਆਂ ਦਾ, ਅੰਗਰੇਜ਼ਾਂ ਦਾ, ਮਨੂਵਾਦੀਆਂ ਦਾ, ਅੱਜ ਮੰਤਰੀਆਂ ਦਾ। ਕਰ ਲੋ ਘਿਓ ਨੂੰ ਭਾਂਡਾ, ਕੌਣ ਬਣੂਗਾ ਤੁਹਾਡਾ? ਔਰ ਰਹੀ ਗੱਲ ਜਿਹੜਾ ਪੁਲਿਸ ਪ੍ਰਸ਼ਾਸਨ ਆ, ਉਹਨਾਂ ਨੂੰ ਤਾਂ ਭਾਈ ਜਿਹੜੀ ਉਹਨਾਂ ਦੀ ਬਈ ਡਿਊਟੀ ਲਾ ਦੇਣਗੇ, ਕਿਉਂਕਿ ਉਹ ਤਾਂ ਸਰਕਾਰ ਦੀ ਬੋਲੀ ਬੋਲਦੇ ਆਏ ਆ। ਇਹ ਅੱਜ ਦਾ ਸਮਾਂ ਨਹੀਂ, ਇਹ ਮੁੱਢੋਂ ਤੋਂ ਚੱਲਦਾ ਆ ਰਿਹਾ। ਉਹ ਬੇਰੁਜ਼ਗਾਰ ਤਾਂ ਹੀ ਕੀਤਾ ਪਹਿਲਾਂ ਵੀ ਜਦੋਂ ਬੇਰੁਜ਼ਗਾਰ ਹੋਣਗੇ ਨਾ ਸਾਥੋਂ ਸਵਾਲ ਕਰਨਗੇ। ਉਹਨਾਂ ਨੂੰ ਨੌਕਰੀ ਪਿਆਰੀ ਆ ਬਈ, ਉਹਨਾਂ ਨੂੰ ਤਾਂ ਜੋ ਹੁਕਮ ਆਊਗਾ ਉਹ ਕਰਨਗੇ। ਉਹਨਾਂ ਨੂੰ ਹੁਕਮ ਇਹ ਆ ਗਿਆ ਵੀ ਭਾਈ ਜਿਹੜਾ ਪਾਣੀ ਵਾਲਾ ਬੰਦਾ ਫੈਕਟਰੀਆਂ ਦਾ ਗੰਦ ਪਿਲ ਪਾਣੀ ਪਾਉਂਦਾ, ਉਹਨੂੰ ਚੱਕ ਲਿਆਉਣਗੇ। ਉਹਨਾਂ ਨੂੰ ਹੁਕਮ ਆ ਗਿਆ ਵੀ ਤੁਸੀਂ ਲਾਠੀ ਚਾਰਜ ਕਰਨਾ, ਜਿਹੜਾ ਪਾਣੀ ਰੋਕੂਗਾ ਪਾਉਣ ਤੋਂ, ਤੁਸੀਂ ਗਿੱਟੇ ਗੋਡੇ ਤੋੜ ਦੋ। ਉਹਨਾਂ ਨੇ ਗਿੱਟੇ ਗੋਡੇ ਤੋੜ ਦੇਣੇ। ਅੱਗੇ ਵੇਖਿਆ ਨੀ ਜੀਰਾ ਫੈਕਟਰੀ ਸ਼ਰਾਬ ਤੇ ਨਾਲ ਚੰਗਾ ਭਲਾ ਪਤਾ ਸੀ ਉਹਨਾਂ ਨੂੰ ਵੀ ਇਹ ਤਾਂ ਸਹੀ ਬੋਲੀ ਜਾਂਦੇ, ਜ਼ਮੀਨਾਂ ਖਰਾਬ ਹੋਈ ਜਾਂਦੀਆਂ, ਕੈਂਸਰ ਨਾਲ ਪੀੜਤ ਹੋਈ ਜਾਂਦੇ ਆ। ਅਗਲਿਆਂ ਨੇ ਪਰਚੇ ਵੀ ਕੱਟੇ, ਵਾਂਗਿਆ ਵੀ, ਜੋ ਉਹਨਾਂ ਨੂੰ ਕਹਿਣਗੇ ਉਹੀ ਹੋਣਾ। ਅਫਸੋਸ ਦੀ ਗੱਲ ਕੀ ਆ, ਕਲਾਕਾਰ, ਰਾਜਨੀਤਿਕ ਬੰਦੇ, ਐਕਟਰ, ਤੁਸੀਂ ਇਹਨਾਂ ਨਾਲ ਪਾਈ ਖੜੇ ਆ ਪਿਆਰ। ਤੁਸੀਂ ਇਹਨਾਂ ਦਾ, ਮੈਂ ਕਹਿੰਦਾ ਤੁਸੀਂ ਜੀ ਜੀ ਕਰਦੇ ਇਹਨਾਂ ਨੂੰ, ਐਕਟਰਾਂ ਨੂੰ, ਮੰਤਰੀਆਂ ਨੂੰ ਤੇ ਕਲਾਕਾਰਾਂ ਨੂੰ। ਇਹ ਤਿੰਨੇ ਤੁਹਾਡੇ ਦੁਸ਼ਮਣ ਆ, ਤੁਸੀਂ ਇਹ ਸਮਝੇ ਨਹੀਂ ਕਦੇ। ਕਲਾਕਾਰ ਕੀ ਜਦੋਂ ਮਤਲਬ ਮਾਹੌਲ ਚੱਲ ਪਿਆ ਉਹ ਬੋਲਦੇ ਨਹੀਂ, ਪਾਣੀਆਂ ਦੇ ਮੁੱਦਿਆਂ ਤੇ ਨਹੀਂ ਬੋਲਦਾ ਨਹੀਂ ਕੋਈ, ਜਿਵੇਂ ਆਪਣਾ ਹੀ ਨਹੀਂ।
ਪਹੁੰਚੂ ਉੱਥੇ? ਪਹੁੰਚੂ ਕੋਈ? ਨਹੀਂ ਪਹੁੰਚਣਾ। ਐਕਟਰ ਜਿਨ੍ਹਾਂ ਨੂੰ ਤੁਸੀਂ ਪਿਆਰ ਕਰਦੇ ਆ, ਗੰਦੀਆਂ ਗੰਦੀਆਂ ਚੀਜ਼ਾਂ ਦੀਆਂ ਮਸ਼ਹੂਰੀਆਂ ਕਰਕੇ ਤੁਹਾਡੇ ਘਰਾਂ 'ਚ ਦੇ ਜਾਂਦੇ ਆ। ਕਦੇ ਉਹਨਾਂ ਨੇ ਪੁੱਛਿਆ ਨਹੀਂ ਵੀ ਇਹ ਚੀਜ਼ਾਂ ਗਲਤ ਆ ਜਾਂ ਸਹੀ ਆ। ਮੰਤਰੀ ਉਹ ਤਾਂ ਫਿਰ ਛੱਡ ਹੀ ਗੱਲਾਂ ਦੇ। ਉਹ ਸੱਟਾ ਚਿੱਟਾ ਵੇਖੋ, ਸਰਕਾਰ ਇਹਨਾਂ ਦੀ ਰੇਤਾ, ਸੱਚ ਤਾਂ ਇਹੀ ਹੈ ਨਾ। ਸੱਟਾ ਕਿਉਂ ਨਹੀਂ ਬੰਦ ਹੋਇਆ? ਰੇਤ ਮਾਫੀਆ ਕਿਉਂ ਨਹੀਂ ਬੰਦ ਹੁੰਦੀ? ਸਿਗਰਟਾਂ ਵਾਲੀ ਫੈਕਟਰੀ ਕਿਉਂ ਨਹੀਂ ਬੰਦ ਹੁੰਦੀ? ਤਾਸ਼ ਖੇਡਣ ਵਾਲੇ ਤੇ ਪਰਚੇ ਹੋ ਜਾਂਦੇ ਆ ਤੇ ਤਾਸ਼ ਕੰਪਨੀ ਅੱਜ ਤੱਕ ਕਿਉਂ ਨਹੀਂ ਬੰਦ ਹੋਈ? ਇਹ ਬੜੀਆਂ ਗੱਲਾਂ ਯਾਰ, ਬੜੀਆਂ ਤਗੜੀਆਂ ਗੱਲਾਂ ਸੋਚਣੀਆਂ ਪੈਣਗੀਆਂ, ਪਰ ਮੇਰੇ ਵਰਗਿਆਂ ਦਾ ਮਜ਼ਾਕ ਉੱਡਦਾ ਹੁੰਦਾ। ਪਰ ਮੈਂ ਇੰਨੀ ਕੁ ਬੇਨਤੀ ਕਰਦਾ ਵੀ ਬਾਈ, ਉਹ ਜਿਹੜਾ ਪਾਣੀ ਦਾ ਮਸਲਾ ਨਾ, ਇੱਥੇ ਮੈਂ ਇਹ ਨਹੀਂ ਕਹਿੰਦਾ ਤੁਸੀਂ ਲੱਖੇ ਦਾ ਸਾਥ ਦਿਓ ਜਾਂ ਕਿਸੇ ਫਲਾਣੇ ਦਾ ਸਾਥ ਦਿਓ, ਨਹੀਂ। ਪਾਣੀ ਹੈ ਜਿਹੜਾ, ਜਿਹੜੀਆਂ ਬਿਮਾਰੀਆਂ ਫੈਲ ਰਹੀਆਂ ਉਹ ਸਾਰਿਆਂ ਨੂੰ ਫੈਲ ਰਹੀਆਂ। ਸਾਡੇ ਖੁਦ ਸੋਲਾਂ ਸਾਲ ਦੀ ਬੱਚੀ ਆ ਜਿਹੜੀ ਕੈਂਸਰ ਦੇ ਨਾਲ ਪੀੜਤ ਹੋ ਚੁੱਕੀ ਆ, ਠੀਕ ਆ, ਮਾਸੀ ਦੀ ਕੁੜੀ ਹੈ ਮੇਰੀ ਦੀ। ਇਹ ਬਹੁਤ ਜ਼ਿਆਦਾ ਉਹਨੇ ਸਾਡਾ ਏਰੀਆ ਫਾਜ਼ਿਲਕਾ ਜਿਹੜਾ ਮਾਂਜਿਆ ਪਿਆ, ਪਰ ਬਈ ਕੁਛ ਨਹੀਂ ਵਟੀਚਣਾ ਇੱਥੇ, ਯਾਦ ਰੱਖਿਆ ਜੀ ਗੱਲ। ਤੇ ਬਾਈ ਜੇਕਰ ਮੈਂ ਕੋਈ ਗੱਲ ਗਲਤ ਕਹੀ ਹੋਵੇ, ਤੁਹਾਨੂੰ ਲੱਗਿਆ ਹੋਵੇ ਐਵੇਂ ਕੁੱਤੇ ਭਕਾਈ ਹੈ, ਤੇ ਮੈਂ ਉਹਦੇ ਵਾਸਤੇ ਮਾਫੀ ਚਾਹੁੰਦਾ, ਕਿਉਂਕਿ ਸੱਚ ਚੰਗਾ ਖਾਂ ਦਾ ਘਿਓ ਪਚਦਾ ਨਹੀਂ ਨਾ ਅੱਜ ਕੱਲ੍ਹ, ਫਲੱਛਾਂ ਲੱਗ ਜਾਂਦੀਆਂ, ਲੂਜ ਮੋਸ਼ਨ ਲੱਗ ਜਾਂਦੇ ਆ, ਬਰਗਰ ਬੁਰਗਰ ਪਚ ਜਾਂਦੇ ਆ, ਪੀਜੇ ਪੂਜੇ ਪਚ ਜਾਂਦੇ ਆ। ਤੁਸੀਂ ਉਹ ਖਾਣ ਜੋਗਰੇ ਉਹੀ ਖਾਇਆ ਕਰੋ। ਝੂਠ ਆ, ਜਿਵੇਂ ਮੰਨ ਲਓ ਕੋਈ ਵੇਖ ਲਿਆ ਕੁਛ ਗਲਤ ਪਿਲ, ਆਪਾਂ ਵੇਖਦੇ ਹੀ ਆ, ਦੇ ਤੇਰੇ ਦੇ ਤੇਰੇ ਦੀ ਉਹ ਚੱਕੇ ਪਏ ਹੁੰਦੇ ਆ। ਜਿੰਨਾ ਚਿਰ ਤੁਸੀਂ ਸਰਕਾਰਾਂ ਨੂੰ, ਕਲਾਕਾਰਾਂ ਨੂੰ, ਐਕਟਰਾਂ ਨੂੰ ਸਵਾਲ ਨਹੀਂ ਕਰਦੇ, ਉਨਾ ਚਿਰ ਤੁਹਾਡਾ ਕੱਖ ਨਹੀਂ ਹੋ ਸਕਦਾ। ਯਾਦ ਰੱਖੋ, ਸਾਨੂੰ ਸਿਹਤ, ਸਿੱਖਿਆ, ਰੁਜ਼ਗਾਰ, ਸਾਨੂੰ ਚੰਗਾ ਖਾਣ ਪੀਣ ਚਾਹੀਦਾ। ਇਹ ਚੰਗੀਆਂ ਬੋਤਲਾਂ। ਇੱਕ ਮੈਂ ਹੋਰ ਕਹਿਣਾ, ਬੜੇ ਲੋਕ ਪਾਣੀ ਨੂੰ ਬਚਾਉਣ ਵਾਸਤੇ ਇਹੀ ਕਹਿੰਦੇ ਪਾਣੀ ਨੂੰ ਬਚਾਓ। ਪਾਣੀ ਤਾਂ ਬਚੂਗਾ ਜੇਕਰ ਤੁਸੀਂ ਪਹਿਲਾਂ ਜਿਹੜੀਆਂ ਤੁਹਾਡੇ ਪਈਆਂ ਅੱਗੇ ਪਾਣੀ ਵਾਲੀਆਂ ਬੋਤਲਾਂ ਨੂੰ ਸਿੱਟੋਗੇ। ਜਿਹੜੀ ਪਾਣੀ ਵਾਲੀ ਬੋਤਲ ਤੁਸੀਂ ਅੱਗੇ ਰੱਖਦੇ ਆ ਵੀਹ ਪੱਚੀ ਰੁਪਈਆਂ ਦੀ ਮਿਲਣ ਵਾਲੀ, ਉਹਦੇ ਨਾਲ ਉਹ ਮਸ਼ਹੂਰ ਹੁੰਦੀ ਆ। ਤੇ ਜਦੋਂ ਪਾਣੀ ਗੰਦਾ ਹੋਊਗਾ, ਪਾਣੀ ਬੇਕਾਰ ਹੋਊਗਾ, ਐਂਡ ਤੇ ਜਾ ਕੇ ਪਾਣੀ ਵਾਲਿਆਂ ਦਾ ਹੀ ਫਾਇਦਾ ਹੋਣਾ, ਤੇ ਤੁਸੀਂ ਉਹ ਪਾਣੀ ਵਾਲਿਆਂ ਨੂੰ ਥੱਲੇ ਸਿੱਟੋ ਪਹਿਲਾਂ। ਸਮਝੋ ਗੱਲ ਨੂੰ, ਆਪਾਂ ਵੀ ਬੜਾ ਸੁਧਾਰਨ ਨੂੰ ਫਿਰਦੇ ਆ, ਪਹਿਲਾਂ ਆਪਾਂ ਨੂੰ ਵੇਖਣਾ ਪੈਣਾ ਵੀ ਆਪਾਂ ਕਰੀ ਕੀ ਜਾਂਦੇ ਆ।